ਸਮਝਣਾ ਜ਼ਰਾ ਸਾਰਿਆਂ ਨੇ ਕਿ ਸਾਡੇ ਜੀਵਨ 'ਚ ਅਗਰ ਬੁਰੇ ਹਾਲਾਤ ਹੈ, ਸਾਡੇ ਜੀਵਨ 'ਚ ਕੋਈ ਮੁਸ਼ਕਿਲ ਹਾਲਾਤ ਹੈ, ਸਾਡੇ ਜੀਵਨ 'ਚ ਕੋਈ ਪ੍ਰੋਬਲਮ ਹੈ, ਤਾਂ ਉਹਨਾਂ ਪ੍ਰੋਬਲਮ 'ਚ ਸਾਡੀ ਹਾਰ ਹੋਣੀ ਹੈ ਜਾਂ ਸਾਡੀ ਜਿੱਤ ਹੋਣੀ ਹੈ, ਇਹ ਨਿਰਭਰ ਇਸ ਤੇ ਕਰਦਾ ਹੈ ਕਿ ਸਾਡੇ ਨਾਲ ਕੋਈ ਨਸ਼ੇੜੀ ਹੈ, ਕੋਈ ਸ਼ਰਾਬੀ ਕਰਬ ਕਬਾਬੀ ਬੁਰਾ ਹੈ, ਜਾਂ ਕੋਈ ਰੱਬ ਦਾ ਫਕੀਰ ਹੈ, ਜਾਂ ਕੋਈ ਰੱਬ ਦਾ ਪਿਆਰਾ ਹੈ। ਕਿਉਂਕਿ ਜਿੱਦਾਂ ਦਾ ਸਾਡਾ ਸਾਥ ਹੋਏਗਾ, ਸੰਗ ਹੋਏਗਾ, ਫਿਰ ਸਾਨੂੰ ਫਲ ਵੀ ਉਦਾਂ ਦਾ ਹੀ ਮਿਲਣਾ ਹੈ। ਇਸ ਲਈ ਅਸੀਂ ਕਈ ਵਾਰ ਦੱਸੀਦਾ ਹੈ ਕਿ ਕ੍ਰਿਸ਼ਨ ਦੇ ਸ਼੍ਰੀ ਕ੍ਰਿਸ਼ਨ ਅਰਜੁਨ ਦੇ ਨਾਲ ਸੀ, ਤਾਂ ਫਿਰ ਜਿੱਤ ਵੀ ਕਿਹਦੀ ਹੋਈ? ਅਰਜੁਨ ਦੀ ਹੋਈ ਨਾ, ਕਿਉਂਕਿ ਸਾਥੀ ਸਾਥ ਕੌਣ ਹੈ, ਮਾਇਨੇ ਇਹ ਰਖਾਂਦਾ ਹੈ। ਸੋ ਤੁਸੀਂ ਵੀ ਕਈ ਵਾਰ ਬੰਦਾ ਪੁੱਛਦਾ ਜੀਵਨ 'ਚ ਮੁਸ਼ਕਿਲਾਂ ਬੜੀਆਂ, ਪਤਾ ਨਹੀਂ ਖਤਮ ਹੋਣੀਆਂ ਕਿ ਨਹੀਂ ਹੋਣੀਆਂ। ਤਾਂ ਹੁਣ ਇਹ ਨਾ ਸੋਚੋ ਪਤਾ ਨਹੀਂ ਖਤਮ ਹੋਣੀਆਂ ਜਾਂ ਨਹੀਂ ਹੋਣੀਆਂ, ਬਲਕਿ ਇਹ ਚੈੱਕ ਕਰੋ ਕਿ ਮੇਰਾ ਨਾਲ ਕੌਣ ਹੈ, ਮੇਰੇ ਸਾਥ ਕੌਣ ਹੈ, ਕਿ ਕੋਈ ਉਹ ਰੱਬ ਦਾ ਪਿਆਰਾ, ਉਹ ਮੇਰਾ ਮਾਲਿਕ ਅਗਰ ਮੇਰੇ ਨਾਲ ਹੈ, ਕੋਈ ਰੱਬ ਦਾ ਪਿਆਰਾ ਮੇਰੇ ਨਾਲ ਹੈ, ਤਾਂ ਫਿਰ ਹੰਡਰਡ ਪਰਸੈਂਟ ਜਿੱਤ ਮੇਰੀ ਹੋਏਗੀ, ਕਾਮਯਾਬੀ ਮੈਨੂੰ ਮਿਲੇਗੀ। ਤਾਂ ਜੇ ਮੇਰੇ ਨਾਲ ਹੀ ਕੋਈ ਹੈ ਨਹੀਂ, ਮੈਂ ਯਾਰੀ ਨਹੀਂ ਰੱਬ ਦੇ ਪਿਆਰਿਆਂ ਨਾਲ, ਗੁਰੂਆਂ ਰਹਿਬਰਾਂ ਨਾਲ ਲਾਈ, ਜਾਂ ਆਪਣੇ ਰੱਬ ਨਾਲ ਅਗਰ ਯਾਰੀ ਨਹੀਂ ਲਾਈ, ਤਾਂ ਫਿਰ ਮੈਂ ਦਾਅਵਾ ਕਿੱਦਾਂ ਕਰ ਸਕਦਾ ਮੇਰੀ ਜਿੱਤ ਹੋਏਗੀ? ਕਿਉਂਕਿ ਮੁਸ਼ਕਿਲਾਂ ਚੋਂ ਕੱਢਣ ਵਾਲਾ ਤਾਂ ਉਹ ਹੈ। ਸਮਝ ਆ ਰਹੀ ਕਿ ਨਹੀਂ? ਇਸ ਲਈ ਜੀਵਨ ਦੇ ਵਿੱਚ ਠੀਕ ਹੈ ਬੰਦਾ ਦੁਨੀਆ ਤੇ ਵਿਚਰਦਾ ਹੈ, ਕਾਰੋਬਾਰ ਕਰਦਾ ਹੈ, ਕੰਮਕਾਰ ਕਰਦਾ, ਪਰ ਉਹਦੇ ਨਾਲ ਨਾਲ ਟਾਈਮ ਕੱਢ ਕੇ ਸਾਨੂੰ ਆਪਣੇ ਮਾਲਿਕ ਦੇ ਨਾਲ, ਆਪਣੇ ਪ੍ਰਮਾਤਮਾ ਪ੍ਰਭੂ ਦੇ ਨਾਲ ਵੀ ਯਾਰੀ ਜ਼ਰੂਰ ਲਾਣੀ ਚਾਹੀਦੀ ਹੈ। ਉਹਦੇ ਨਾਲ ਵੀ ਆਪਣਾ ਰਿਸ਼ਤਾ ਮਜ਼ਬੂਤ ਬਣਾਉਣਾ ਚਾਹੀਦਾ ਹੈ। ਕਿਉਂ? ਔਰ ਇਹ ਰਿਸ਼ਤੇ ਮਜ਼ਬੂਤ ਕਦੋਂ ਬਣਦੇ ਹੈ? ਕਹਿੰਦੇ ਕੋਈ ਵੀ ਰਿਸ਼ਤਾ ਮਜ਼ਬੂਤ ਉਦੋਂ ਬਣਦਾ ਜਦੋਂ ਉਹਦੇ ਖਾਤਰ ਟਾਈਮ, ਜਵਾਬ ਦੇ ਦਿਓ, ਜੇ ਬਿਨ ਟਾਈਮ ਨਾ ਕੱਢਾਂਗੇ। ਹੁਣ ਇੱਕ ਪਤਨੀ ਪਤੀ ਇੱਕ ਦੂਜੇ ਨੂੰ ਮਿਲਦੇ ਆ, ਬਹਿੰਦੇ ਆ, ਟਾਈਮ ਕੱਢਦੇ ਆ, ਰਿਸ਼ਤਾ ਹੋਰ ਵੀ। ਤੇ ਪਤੀ ਕਹੇ ਮੇਰੇ ਕੋਲ ਟਾਈਮ ਹੈ ਨਹੀਂ ਤੇਰੇ ਵਾਸਤੇ, ਜਾਂ ਪਤਨੀ ਕਹੇ ਮੇਰੇ ਕੋਲ ਟਾਈਮ ਹੈ ਨਹੀਂ ਤੇਰੇ ਵਾਸਤੇ, ਤਾਂ ਰਿਸ਼ਤਾ ਕਮਜ਼ੋਰ ਹੁੰਦਾ ਹੁੰਦਾ ਇੱਕ ਦਿਨ ਡਿਵੋਰਸ ਹੋ ਜਾਂਦਾ ਕਿ ਨਹੀਂ? ਰਿਸ਼ਤਾ ਜਿੰਨਾ ਮਰਜ਼ੀ ਕਲੋਜ਼ ਹੋਵੇ, ਜਿੰਨਾ ਅਸੀਂ ਵਕਤ ਦਿੰਦੇ ਆ ਰਿਸ਼ਤਿਆਂ ਨੂੰ, ਮਿਲਦੇ ਜੁਲਦੇ ਆ, ਉਨਾ ਰਿਸ਼ਤਾ ਪਿਆਰ। ਹਾਂ, ਕਈ ਵਾਰ ਮਜਬੂਰੀ ਹੋ ਜਾਂਦੀ ਹੈ। ਮਜਬੂਰੀ ਕਿੱਦਾਂ? ਕਿ ਪਤੀ ਬਾਹਰ ਚਲਾ ਗਿਆ ਪ੍ਰਦੇਸ਼ ਵਿੱਚ, ਪਤਨੀ ਇੰਡੀਆ 'ਚ ਬੈਠੀ ਹੈ, ਤਾਂ ਹੋ ਸਕਦਾ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਪਤੀ ਆਵੇ, ਪਰ ਉੱਥੇ ਵੀ ਜੇ ਮੋਬਾਈਲ ਤੇ ਟਾਈਮ ਕੱਢਦਾ ਰਵੇ, ਗੱਲਬਾਤ ਹੁੰਦੀ ਰਵੇ, ਤਾਂ ਰਿਸ਼ਤਾ ਨਹੀਂ। ਤਾਂ ਸਾਡੇ ਕੋਲ ਇਦਾਂ ਦੀਆਂ ਬੇਨਤੀਆਂ ਆਉਂਦੀਆਂ ਹੈ ਕਿ ਮਾਲਕੋ ਪੰਜ ਸਾਲ ਹੋ ਗਏ ਮੇਰਾ ਪਤੀ ਉੱਥੇ ਬੈਠਾ, ਫੋਨ ਹੀ ਨਹੀਂ ਕੀਤਾ, ਹੁਣ ਤਾਂ ਛੁਟਕਾਰਾ ਹੀ ਹੋ ਜਾਵੇ। ਹੁਣ ਜੇ ਸੰਪਰਕ ਕਰਨਾ ਹੀ ਬੰਦ ਕਰ ਦਈਏ ਤਾਂ ਬੰਦਾ ਛੁਟਕਾਰਾ ਵੀ ਫਟਾਫਟ ਮੰਗਣਾ ਚਾਹੁੰਦਾ ਕਿ ਜਿਹੜਾ ਟਾਈਮ ਹੀ ਨਹੀਂ ਦੇ ਰਿਹਾ ਮੈਨੂੰ, ਉਹਦੇ ਨਾਲ ਮੈਂ ਰਹਿ ਕੇ ਵੀ। ਜਵਾਬ ਦੇ ਦਿਓ, ਗੱਲ ਆਪਣੇ ਆਪ ਨੂੰ ਪੁੱਛੋ, ਗੱਲ ਸਹੀ ਹੈ ਕਿ ਨਹੀਂ? ਹੁਣ ਦੁਨਿਆਵੀ ਰਿਸ਼ਤਿਆਂ ਨੂੰ ਟਾਈਮ ਦਈਏ ਤਾਂ ਫਿਰ ਸਾਡਾ ਰਿਸ਼ਤਾ ਮਜ਼ਬੂਤ ਹੁੰਦਾ ਹੈ। ਤਾਂ ਇਸੇ ਤਰ੍ਹਾਂ ਅਗਰ ਆਪਣੇ ਮਾਲਿਕ ਨੂੰ ਟਾਈਮ ਦੇਵਾਂਗੇ ਤਾਂ ਉਹਦੇ ਨਾਲ ਵੀ ਸਾਡਾ ਰਿਸ਼ਤਾ ਮਜ਼ਬੂਤ ਹੋਏਗਾ। ਇਹ ਗੱਲ ਯਾਦ ਰੱਖਣਾ। ਪਰ ਇੱਥੇ ਕੀ ਆਂਦਾ ਹੈ? ਇੱਥੇ ਕੀ ਆਂਦਾ ਹੈ ਕਿ ਹੋਰ ਸਾਰੀਆਂ ਚੀਜ਼ਾਂ ਨੂੰ ਬੰਦਾ ਟਾਈਮ ਦਿੰਦਾ, ਪਰ ਰੱਬ ਦੇ ਨਾਮ ਲੈਣ ਨੂੰ, ਸਿਮਰਨ ਨੂੰ ਜਾਂ ਸਤਸੰਗ ਵਿੱਚ ਜਾਣ ਨੂੰ।
ਟਾਈਮ ਹੀ ਨਹੀਂ ਦਿੰਦਾ ਬੰਦਾ। ਫਿਰ ਕਹਿੰਦਾ ਜੀ ਔਖੇ ਵੇਲੇ ਰੱਬਾ ਮੇਰੀ ਮਦਦ ਕਰ, ਮੇਰਾ ਸਾਥ ਦੇ। ਉਹ ਸਾਥ ਵੀ ਦੇਗਾ। ਤਾਂ ਹੀ ਅਸੀਂ ਕਈ ਵਾਰ ਇੱਕ ਲਾਈਨ ਕਹੀਦੀ ਹੈ ਕਿ ਆਪਣੇ ਮਾਲਿਕ ਸੇ ਇਤਨਾ ਪਿਆਰ ਕਰੋ, ਇਤਨਾ ਪਿਆਰ ਕਰੋ, ਇਤਨਾ ਪਿਆਰ ਕਰੋ ਕਿ ਮੁਸ਼ਕਿਲ ਤੁਹਾਰੀ ਤਰਫ ਆਏ ਔਰ ਫਿਕਰ ਉਸਕੋ ਹੋ। ਕਿਉਂਕਿ ਜਦੋਂ ਅਸੀਂ ਉਹਦੇ ਨਾਲ ਪਿਆਰ ਹੀ ਇੰਨਾ ਕਰਾਂਗੇ, ਮੁਸ਼ਕਿਲ ਤੁਹਾਡੇ ਵੱਲ ਆਏਗੀ ਤਾਂ ਫਿਕਰ ਉਹਨੂੰ ਹੋਏਗੀ। ਪਰ ਇਹ ਉਦੋਂ ਹੀ ਹੋਣਾ ਜਦੋਂ ਉਹਦੇ ਨਾਲ ਪਿਆਰ ਕਰਾਂਗੇ। ਪਰ ਜੇ ਅਸੀਂ ਮਤਲਬ ਵੇਲੇ ਯਾਦ ਕੀਤਾ, ਜਿੱਦਾਂ ਇੱਕ ਪੰਕਤੀ ਕਿਸੇ ਨੇ ਬੜੀ ਪਿਆਰੀ ਲਿਖੀ ਹੈ ਕਿ ਇਨਸਾਨ ਨੂੰ ਜਦੋਂ ਕੋਈ ਲੋੜ ਹੁੰਦੀ ਹੈ, ਜਦੋਂ ਕੋਈ ਜ਼ਰੂਰਤ ਹੁੰਦੀ ਤਾਂ ਮੰਦਿਰ ਵਿੱਚ ਜਾਂਦਾ ਹੈ ਜਾਂ ਕਿਸੇ ਫਕੀਰਾਂ ਦੇ ਦਰ ਤੇ ਜਾਂਦਾ ਹੈ ਫਰਿਆਦ ਕਰਨ, ਦੁਆ ਕਰਨ, ਪ੍ਰਾਰਥਨਾ ਕਰਨ, ਅਰਦਾਸ ਕਰਨ। ਕਹਿੰਦੇ ਇੱਕ ਇਨਸਾਨ ਜਦੋਂ ਵੀ ਉਹਨੂੰ ਕੋਈ ਮੁਸ਼ਕਿਲ ਆਣੀ, ਉਹਨਾਂ ਮੰਦਿਰ ਵਿੱਚ ਜਾ ਕੇ ਭਗਵਾਨ ਦੀ ਮੂਰਤੀ ਅੱਗੇ ਖੜ ਕੇ ਪ੍ਰਾਰਥਨਾ ਕਰਨੀ। ਹੁਣ ਕਿੰਨੇ ਸਾਲ ਇਦਾਂ ਹੀ ਗੁਜ਼ਰ ਗਏ। ਕਹਿੰਦੇ ਇੱਕ ਦਿਨ ਸ਼ਾਮ ਨੂੰ ਗਿਆ, ਬਾਰਿਸ਼ ਹੋ ਰਹੀ ਸੀ, ਬਿਜਲੀ ਕੜਕ ਰਹੀ ਸੀ, ਬਾਰਿਸ਼ ਵਿੱਚ ਭਿੱਜਦਾ ਹੋਇਆ ਗਿਆ ਔਰ ਜਾ ਕੇ ਕਹਿੰਦਾ, ਹੇ ਭਗਵਾਨ, ਬੜੀ ਪਰੇਸ਼ਾਨੀ ਹੈ ਮੇਰੇ ਤੇ ਨਾ, ਆਹ ਕੇਸ ਜਿਹਾ ਆ ਗਿਆ, ਹੱਲ ਕਰ ਦਿਓ ਇਹਦਾ। ਕਹਿੰਦੇ ਬਿਜਲੀ ਕੜਕੀ, ਭਗਵਾਨ ਦੀ ਮੂਰਤੀ ਬੋਲੀ। ਉਹ ਕਹਿੰਦੇ, ਕੀ ਹੈ ਮੇਰੇ ਪਿਆਰਿਆ, ਹਮੇਸ਼ਾ मांगने ही आते हो, कभी मिलने भी आया करो। ਉਦੋਂ ਹੀ ਆਂਦਾ ਜਦੋਂ ਕੋਈ ਜ਼ਰੂਰਤ ਹੁੰਦੀ ਹੈ, ਲੋੜ ਹੁੰਦੀ ਹੈ। ਉਹ ਕਦੀ ਮਿਲਣ ਵੀ ਆ ਜਾ ਕਰਕੇ, ਭਗਵਾਨ ਅਜੇ ਮੀਂਹ ਪੈਂਦੇ ਜੀ ਤੇਰੀ ਯਾਦ ਬੜੀ ਆਈ, ਤੇਰੇ ਨਾਲ ਪਿਆਰ ਇੰਨਾ ਕਿ ਤੇਰੇ ਤੋਂ ਬਿਨਾਂ ਰਹਿ ਨਹੀਂ ਹੋਇਆ, ਦੇਖ ਮੈਂ ਤੈਨੂੰ ਮਿਲਣ ਆਇਆ ਹੈ, ਤਾਂ ਤੈਨੂੰ ਮੈਂ ਇਹ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦੇ ਦੇਣੀਆਂ ਸੀ। ਹੁਣ ਬੰਦਾ, ਹਾਂ ਮੇਰੇ ਆ ਆ ਸਿਰ ਦਰਦ ਬਹੁਤ ਰਹਿੰਦੀ ਹੈ, ਡਾਕਟਰਾਂ ਕੋਲ ਦਵਾਈਆਂ ਖਾ ਲਈਆਂ, ਹੁਣ ਜਾਈਏ। ਤਾਂ ਹੁਣ ਅਸੀਂ ਜਾ ਰਹੇ ਹਾਂ, ਪਿਆਰ ਕਰਕੇ ਨਹੀਂ ਜਾ ਰਹੇ, ਸਿਰਫ ਇਸ ਲਈ ਜਾ ਰਹੇ ਕਿ ਦਰਦ ਡਾਕਟਰ ਨਹੀਂ ਠੀਕ ਕਰਦੇ, ਹੁਣ ਪ੍ਰਾਰਥਨਾ ਕਰਨ ਨਾਲ ਸ਼ਾਇਦ ਠੀਕ ਹੋ ਜਾਵੇ। ਹੁਣ ਜਦੋਂ ਅਸੀਂ ਕੋਈ ਮੁਸ਼ਕਿਲ ਨੂੰ ਲੈ ਕੇ ਜਾਂਦੇ ਤੇ ਇਹਦਾ ਮਤਲਬ ਅਸੀਂ ਪਿਆਰ, ਉਹ ਰਿਸ਼ਤਾ ਨਹੀਂ ਜੋੜ ਰਹੇ। ਰਿਸ਼ਤਾ ਕਦੋਂ ਜੁੜਦਾ ਹੈ? ਹੁਣ ਜ਼ਰਾ ਸੋਚ ਕੇ ਦੇਖੋ, ਆਪਣੇ ਆਪ ਹੀ ਤੁਹਾਡੇ ਦਿਲ ਨਾਲ ਜਵਾਬ ਦੇਣਾ ਹੈ ਕਿ ਜਦੋਂ ਸਮਾਂ ਮਿਲੇ ਅਸੀਂ ਖੁਸ਼ੀ ਨਾਲ ਜਾਈਏ, ਸ਼ੁਕਰਾਨਾ ਕਰਨ ਜਾਈਏ। ਕਿਉਂਕਿ ਵੈਸੇ ਵੀ ਮਹਾਤਮਾ ਬੁੱਧ ਨੇ ਇੱਕ ਗੱਲ ਬੜੀ ਪਿਆਰੀ ਕਹੀ ਹੈ, ਇਹ ਗੱਲ ਯਾਦ ਰੱਖਣਾ। ਉਹ ਕਹਿੰਦੇ ਹੈ कि अगर तुम अपने जीवन में दुखों की गिनती करते हुए शिकायत करते हो तो तुम्हारे जीवन में दुख बढ़ते हैं। ਸਮਝਣਾ ਜ਼ਰਾ, ਇਹ ਲਾਈਨ 'ਚ ਬੋਲਣ ਦਾ ਰੁਕੇ ਆ ਤਾਂ ਕਿ ਤੁਹਾਨੂੰ ਸੋਚਣ ਦਾ ਟਾਈਮ ਮਿਲੇ, ਕਿਉਂਕਿ ਕਈ ਇਨਸਾਨ ਇਦਾਂ ਦੇ ਹੁੰਦੇ ਆ ਜਿਹੜੇ ਦੁੱਖਾਂ ਦੀ ਗਿਣਤੀ ਕਰਦੇ ਰਹਿੰਦੇ ਆ, ਮੇਰੇ ਜੀਵਨ 'ਚ ਆਹ ਵੀ ਦੁੱਖ ਹੈ, ਮੇਰੇ ਜੀਵਨ 'ਚ ਆਹ ਵੀ ਦੁੱਖ ਹੈ, ਆਹ ਵੀ ਪਰੇਸ਼ਾਨੀ ਹੈ, ਆਹ ਵੀ ਪਰੇਸ਼ਾਨੀ ਹੈ, ਔਰ ਫਿਰ ਸ਼ਿਕਾਇਤ ਕਰਦੇ ਆ, ਰੱਬਾ ਇਹ ਕੀ ਜ਼ਿੰਦਗੀ ਦਿੱਤੀ ਹੈ, ਇੰਨੇ ਦੁੱਖ ਮੈਨੂੰ ਹੀ ਕਿਉਂ ਦਿੱਤੇ ਹੈ, ਹੈ ਸਾਰੀ ਦੁਨੀਆ ਖੁਸ਼ ਹੈ, ਤੂੰ ਮੈਨੂੰ ਆਹ ਪਰੇਸ਼ਾਨੀਆਂ ਦਿੱਤੀਆਂ, ਮੈਨੂੰ ਆਹ ਤਕਲੀਫਾਂ ਦਿੱਤੀਆਂ। ਉਹ ਸ਼ਿਕਾਇਤ ਹੀ ਕਰਦਾ ਹੈ, ਉਹ ਰੱਬ ਨੂੰ ਦੋਸ਼ ਦਿੰਦਾ ਹੈ ਕਿ ਤੂੰ ਚੰਗਾ ਨਹੀਂ ਕੀਤਾ, ਤੂੰ ਇਹ ਜ਼ਿੰਦਗੀ ਚੰਗੀ ਨਹੀਂ ਦਿੱਤੀ। ਉਹ ਕਹਿੰਦੇ ਆ ਕਿ अगर तुम अपने जीवन के दुखों की गिनती करते हुए शिकायत करते हो तो तुम्हारे जीवन में दुख बढ़ते हैं। ਕਹਿੰਦੇ ਹੁਣ ਜਦੋਂ ਦੁੱਖਾਂ ਦੀ ਗਿਣਤੀ ਕਰੀ ਜਾਵਾਂਗੇ ਔਰ ਸ਼ਿਕਾਇਤ ਕਰੀ ਜਾਵਾਂਗੇ ਤਾਂ ਸਾਡੇ ਜੀਵਨ 'ਚ ਦੁੱਖ ਵੱਧਦੇ।
ਔਰ ਇਹ ਸੱਚਾਈ ਹੈ। ਫਿਰ ਸੁੱਖ ਕਿੱਦਾਂ ਵਧਣੇ ਹੈ, ਉਹ ਵੀ ਦੱਸ ਰਹੇ ਅਗਲੀ ਲਾਈਨ 'ਚ कि अगर तुम अपने जीवन में दुखों की गिनती करते हुए शिकायत करते हो तो तुम्हारे जीवन में दुख बढ़ते हैं, और अगर तुम अपने जीवन में सुखों की गिनती करते हुए शुक्राना करते हो तो तुम्हारे जीवन में सुख बढ़ते हैं। अब ये तुम पर है कि तुम शिकायत करने वाले बनते हो या शुक्र करने वाले। ਕਹਿੰਦੇ ਤੁਹਾਡੇ ਤੇ ਹੈ, ਕਿਉਂਕਿ ਜੋ ਤੁਸੀਂ ਕਰਨਾ ਹੈ ਵਧਣਾ ਵੀ। ਹੁਣ ਵਧਾਣਾ ਕੀ ਹੈ ਜ਼ਿੰਦਗੀ 'ਚ? ਆਵਾਜ਼ ਨਹੀਂ ਆਈ। ਸੁੱਖ ਵਧਾਣੇ ਆ, ਸੁੱਖ ਵਧਾਣੇ ਆ ਤਾਂ ਸੁੱਖ ਇਦਾਂ ਨਹੀਂ ਵਧਣੇ, ਹਾਏ ਮੈਨੂੰ ਆ ਵੀ ਮੇਰਾ ਆ ਵੀ ਇਦਾਂ ਹੋਇਆ, ਆ ਵੀ ਉਦਾਂ ਹੋਇਆ, ਆਹ ਰੱਬ ਨੇ ਇਦਾਂ ਕਰਤਾ, ਆਹ ਉਦਾਂ ਕਰਤਾ। ਹਰ ਵੇਲੇ ਦੁੱਖ ਹੀ ਨਾ ਗਿਣੀ ਜਾਓ ਆਪਣੇ। ਹੁਣ ਚਲੋ ਮੰਨਿਆ ਕਿ ਜੀਵਨ 'ਚ ਬੁਰਾ ਹੈ, ਜੀਵਨ 'ਚ ਹਾਲਾਤ ਬੁਰੇ ਹੈ, ਤਾਂ ਕੀ ਬੁਰੇ ਹੀ ਹੈ, ਚੰਗਾ ਕੁਝ ਹੈ ਨਹੀਂ ਜੀਵਨ 'ਚ? ਜਵਾਬ ਦੇ ਦਿਓ ਜ਼ਰਾ ਸਾਨੂੰ। ਅਗਰ ਤੁਸੀਂ ਗਿਣਤੀ ਕਰੋ ਤਾਂ ਚੰਗਾ ਵੀ ਬਹੁਤ ਕੁਛ ਹੈ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ ਕਿ ਤੁਸੀਂ ਆਪਣੇ ਹੱਥ ਹਿਲਾ ਸਕਦੇ ਹੋ, ਬਹੁਤ ਦੁਨੀਆ ਤੇ ਇਦਾਂ ਦੇ ਵੀ ਹੈ ਮਰੀਜ਼ ਜਿਹੜੇ ਪਏ ਹੋਏ ਆ ਹਸਪੀਟਲਾਂ 'ਚ, ਆਪਣੇ ਹੱਥ ਵੀ, ਹੱਥ ਕੀ ਉਂਗਲੀ ਨਹੀਂ ਹਿਲਾ ਸਕਦੇ ਹੋ, ਆਈਸੀਯੂ 'ਚ ਪਏ ਹੋਏ ਆ। ਤੁਸੀਂ ਦੇਖ ਸਕਦੇ ਹੋ ਬਹੁਤ ਇਦਾਂ ਦੇ ਜਿਹਨਾਂ ਕੋਲ ਦੇਖਣ ਵਾਲੀ, ਬਹੁਤ ਇਦਾਂ ਦੇ ਜਿਹਨਾਂ ਕੋਲ ਸੁਣਨ ਵਾਲੇ ਕੰਨ ਨਹੀਂ ਹੈ, ਉਹ ਚੱਲ ਨਹੀਂ ਸਕਦੇ ਆਪਣੇ ਪੈਰਾਂ ਨਾਲ। ਅਗਰ ਦੇਖਿਆ ਜਾਵੇ ਤਾਂ ਰੱਬ ਦਾ ਦਿੱਤਾ ਬਹੁਤ ਕੁਝ ਹੈ ਸਾਡੇ ਕੋਲ, ਜਿਹਦੇ ਵਾਸਤੇ ਅਸੀਂ ਉਹਦਾ ਸ਼ੁਕਰ ਕਰ ਸਕਦੇ ਹਾਂ, ਉਹਦਾ ਸ਼ੁਕਰਾਨਾ ਕਰ ਸਕਦੇ ਹਾਂ। ਹੁਣ ਜਦੋਂ ਅਸੀਂ ਕਹਿੰਦੇ ਰੱਬਾ ਤੇਰਾ ਸ਼ੁਕਰ ਹੈ ਤੂੰ ਮੈਨੂੰ ਆਹ ਖੁਸ਼ੀ ਦਿੱਤੀ, ਰੱਬਾ ਤੇਰਾ ਸ਼ੁਕਰ ਹੈ ਤੂੰ ਮੈਨੂੰ ਪੇਟ ਭਰ ਖਾਣਾ ਦੇ ਰਿਹਾ ਹੈ, ਰੱਬਾ ਤੇਰਾ ਸ਼ੁਕਰ ਹੈ ਦੁਨੀਆ ਤੇ ਬਹੁਤ ਐਸੇ ਹੈ ਜਿਨ੍ਹਾਂ ਕੋਲ ਸਿਰ ਢੱਕਣ ਨੂੰ ਛੱਤ ਨਹੀਂ ਹੈ, ਤੂੰ ਮੇਰੇ ਸਿਰ ਤੇ ਛੱਤ ਦਿੱਤੀ ਹੈ, ਰੱਬਾ ਤੇਰਾ ਸ਼ੁਕਰ ਹੈ ਤੂੰ ਮੈਨੂੰ ਆਹ ਦਿੱਤਾ ਜੋ ਕਿ ਕਿਸੇ ਦਾ ਸੁਪਨਾ ਵੀ ਹੋ ਸਕਦਾ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਬਹੁਤ ਕੁਝ ਤੁਹਾਡੇ ਕੋਲ ਇਦਾਂ ਦਾ ਹੈ ਜਿਹਨੂੰ ਪਾਣ ਦਾ ਦੂਜੇ ਸੁਪਨਾ ਦੇਖਦੇ ਆ, ਪਰ ਤੁਹਾਡੇ ਕੋਲ ਉਹ ਮੌਜੂਦ ਹੈ, ਕਦੀ ਉਹਦੇ ਵਾਸਤੇ ਸ਼ੁਕਰ ਨਹੀਂ ਬੰਦਾ ਕਰਦਾ। ਇਸ ਲਈ ਅੱਜ ਤੋਂ ਇਹ ਗੱਲ ਯਾਦ ਰੱਖੋ, ਇਹ ਪੁਆਇੰਟ ਦਿਲ ਤੇ ਲਿਖ ਲਓ ਕਿ ਅਗਰ ਤੁਸੀਂ ਸੁੱਖਾਂ ਦੀ ਗਿਣਤੀ ਕਰਦਿਆਂ ਹੋਇਆਂ ਕਿ ਆਹ ਵੀ ਸੁੱਖ ਹੈ ਮੇਰੇ ਕੋਲ, ਸ਼ੁਕਰ ਹੈ, ਨਾਲ ਨਾਲ ਸ਼ੁਕਰ ਕਰਦੇ ਹੋ, ਸ਼ੁਕਰਾਨਾ ਕਰਦੇ ਹੋ, ਗ੍ਰੈਟੀਟਿਊਡ ਕਰਦੇ ਹੋ, ਤਾਂ ਫਿਰ ਤੁਹਾਡੇ ਜੀਵਨ 'ਚ ਸੁੱਖਾਂ ਦੀ ਗਿਣਤੀ ਕਹਿ ਦਿਓ ਵੱਧਦੀ ਚਲੀ ਜਾਣੀ ਹੈ। ਇਸ ਲਈ ਅੱਜ ਤੋਂ ਨਾ ਸ਼ਿਕਾਇਤ ਕਰਨੀ ਬੰਦ ਕਰੋ, ਗਿਣਤੀ ਦੁੱਖਾਂ ਦੀ ਕਰਨੀ, ਆਪਣੇ ਦੁੱਖਾਂ ਨੂੰ ਗਿਣਨਾ ਬੰਦ ਕਰੋ, ਔਰ ਕਾਹਦੀ ਗਿਣਤੀ ਕਰੋ? ਖੁਸ਼ੀਆਂ ਦੀ ਗਿਣਤੀ, ਸੁੱਖਾਂ ਦੀ ਗਿਣਤੀ। ਔਰ ਕਿਹਾ ਕਰੋ ਆਪਣੇ ਆਪ ਨੂੰ ਕਿ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੇਰਾ ਮਾਲਿਕ ਮੇਰੇ, ਕੀ ਕਹਿਣਾ ਹੈ ਜਰਾ ਕਹਿ ਕੇ, ਮੈਂ ਬਹੁਤ ਕਿਉਂਕਿ ਮੇਰਾ ਮਾਲਿਕ ਮੇਰੇ। ਹੁਣ ਜਦੋਂ ਇੰਨੀ ਗੱਲ ਹੀ ਬੰਦਾ ਸੋਚ ਲਵੇ ਨਾ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਤਾਂ ਫਿਰ ਬੰਦੇ ਨੂੰ ਇਹ ਯਕੀਨ ਵੀ ਹੁੰਦਾ ਹੈ ਕਿ ਜੇ ਉਹ ਮੇਰੇ ਨਾਲ ਹੈ ਤਾਂ ਫਿਰ ਮੇਰੀ ਸੰਭਾਲ ਵੀ ਜ਼ਰੂਰ ਕਰੇਗਾ। ਇਸ ਲਈ ਇੱਕ ਗੱਲ ਕਹਾਂਗੇ ਤੁਹਾਨੂੰ, ਇਹਨੂੰ ਲਿਖ ਲੈਣਾ ਕਿ ऐ मालिक, जब विश्वास के साथ मैंने अपना एक कदम तेरी ओर बढ़ाया, मैंने जब विश्वास के साथ तेरी ओर अपना एक कदम बढ़ाया मैंने, तब हर कदम के साथ फिर तुझको ही पाया मैंने। जरा समझना, तब अपने हर कदम के साथ तुझको ही, जब विश्वास के साथ अपना एक कदम तेरी ओर बढ़ाया मैंने, तब फिर हर कदम के साथ साथ तुझको ही। ਇੱਕ ਵਾਰ ਵਿਸ਼ਵਾਸ ਨਾਲ ਕਦਮ ਉਹਦੇ ਵੱਲ ਵਧਾ ਕੇ ਦੇਖੋ, ਵਿਸ਼ਵਾਸ ਕਰਕੇ ਤਾਂ ਦੇਖੋ, ਫਿਰ ਹਰ ਕਦਮ ਤੇ ਉਹ ਤੁਹਾਡੀ ਸੰਭਾਲ ਕਰੇਗਾ, ਤੁਹਾਡਾ ਸਾਥ ਦੇਵੇਗਾ, ਤੁਹਾਨੂੰ ਮਹਿਸੂਸ ਕਰਾਏਗਾ ਕਿ ਮੈਂ ਤੇਰੇ। ਹੁਣ ਇਹ ਗੱਲ ਅਸੀਂ ਫਿਰ ਕਵਾਂਗੇ ਕਿ ਰੱਬ ਦੇ ਸਾਥ ਹੋਣ ਦਾ ਮਤਲਬ ਇਹ ਨਹੀਂ ਕਿ ਤੁਹਾਡੇ ਜੀਵਨ 'ਚ ਮੁਸ਼ਕਿਲ ਨਹੀਂ ਆਣੀ, ਤੁਹਾਡੇ ਜੀਵਨ 'ਚ ਪਰੇਸ਼ਾਨੀ ਨਹੀਂ ਆਣੀ, ਕੋਈ ਦੁੱਖ ਨਹੀਂ ਆਣਾ, ਕੋਈ ਪਰੇਸ਼ਾਨੀ ਜਾਂ ਕੋਈ ਪ੍ਰੋਬਲਮ ਨਹੀਂ ਆਣੀ। ਇੱਥੇ ਫਿਰ ਕਵਾਂਗੇ ਕਿ ਸ਼੍ਰੀ ਰਾਮ, ਉਹਨਾਂ ਦੇ ਜੀਵਨ 'ਚ ਪ੍ਰੋਬਲਮ ਆਈਆਂ ਕਿ ਨਹੀਂ? ਸ਼੍ਰੀ ਕ੍ਰਿਸ਼ਨ, ਉਹਨਾਂ ਦੇ ਜੀਵਨ 'ਚ ਪ੍ਰੋਬਲਮ ਆਈਆਂ ਕਿ ਨਹੀਂ? ਪਰੇਸ਼ਾਨੀਆਂ ਆਈਆਂ। ਹਾਲਾਂਕਿ ਅਰਜੁਨ ਜਾਂ ਪੰਜੇ ਪਾਂਡਵ ਸ਼੍ਰੀ ਕ੍ਰਿਸ਼ਨ ਨੂੰ ਮੰਨਦੇ ਸੀ, ਪਰ ਫਿਰ ਵੀ ਉਹਨਾਂ ਨੂੰ ਯੁੱਧ ਲੜਨਾ। ਸੋ ਦੱਸਣਾ ਕੀ ਚਾਹੁੰਦੇ ਆ ਕਿ ਭਗਵਾਨ ਨਾਲ ਹੋਵੇ ਤੇ ਇਹਦਾ ਮਤਲਬ ਇਹ ਨਹੀਂ ਕਿ ਕੋਈ ਮੁਸ਼ਕਿਲ ਨਹੀਂ ਆਣੀ, ਬਲਕਿ ਇਹਦਾ ਮਤਲਬ ਇਹ ਹੈ ਕਿ ਭਗਵਾਨ ਨਾਲ ਹੋਵੇ ਤਾਂ ਮੁਸ਼ਕਿਲ ਆਂਦੀ ਵੀ ਹੈ ਤਾਂ ਹੱਲ ਵੀ ਹੋ ਜਾਂਦੇ ਹੈ, ਮੁਸ਼ਕਿਲਾਂ ਦੇ ਹੱਲ ਵੀ ਮਿਲ ਜਾਂਦੇ ਹੈ, ਕਿਉਂਕਿ ਬਲ ਮਿਲਦਾ ਹੈ ਜਦੋਂ ਉਹ ਸਾਡੇ ਨਾਲ ਹੋਵੇ। ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਬੰਦਾ ਕਵੇ, ਹੁਣ ਇੱਥੇ ਇੱਕ ਬੰਦੇ ਦਾ ਰਿਸ਼ਤੇਦਾਰ ਡਾਕਟਰ ਹੈ, ਜਾਂ ਫਰਜ਼ ਕਰੋ ਇੱਕ ਡਾਕਟਰ ਦਾ ਬੇਟਾ ਹੈ। ਹੁਣ ਇਹਦਾ ਮਤਲਬ ਨਹੀਂ ਉਹ ਬਾਪ ਡਾਕਟਰ ਹੈ ਤੇ ਬੱਚਾ ਕਦੀ ਬਿਮਾਰ ਨਹੀਂ ਹੋਣਾ। ਇਦਾਂ ਹੋ ਸਕਦੀ ਹੈ? ਜਵਾਬ ਤੁਸੀਂ ਦੇਣਾ ਹੈ। ਠੀਕ ਹੈ, ਬਾਪ ਡਾਕਟਰ ਹੈ, ਪੂਰੇ ਬੰਦਾ ਕਹਿੰਦਾ ਪੂਰੇ ਦੇਸ਼ ਦਾ ਨੰਬਰ ਇੱਕ ਡਾਕਟਰ ਹੈ, ਬੜਾ ਸਪੈਸ਼ਲਿਸਟ ਡਾਕਟਰ ਹੈ, ਉਦਾਹਰਨ ਦੇ ਰਹੇ ਹਾਂ, ਉਹਦੇ ਔਲਾਦ ਹੈ, ਤਾਂ ਹੁਣ ਇਹਦਾ ਮਤਲਬ ਇਹ ਨਹੀਂ ਕਿ ਬੱਚੇ ਦੇ ਕਦੀ ਕੋਈ ਸੱਟ ਨਹੀਂ ਲੱਗਣੀ, ਕੋਈ ਚੋਟ ਨਹੀਂ ਲੱਗਣੀ, ਕਿਤੇ ਦਰਦ ਨਹੀਂ ਹੋਣੀ, ਕੋਈ ਪੀੜਾ ਨਹੀਂ ਹੋਣੀ। ਸਮਝਦੇ ਹੋ ਕਿ ਨਹੀਂ? ਬੱਚਾ ਹੈ, ਕਿਤੇ ਸੱਟ ਲਵਾ ਸਕਦਾ ਹੈ, ਦਰਦ ਹੋ ਸਕਦੀ ਹੈ, ਪੇਟ ਦਰਦ, ਸਿਰ ਦਰਦ, ਬਾਡੀ ਹੈ, ਬੁਖਾਰ ਵੀ ਆ ਸਕਦਾ, ਜ਼ੁਕਾਮ ਵੀ ਹੋ ਸਕਦਾ, ਕੋਈ ਪ੍ਰੋਬਲਮ ਵੀ ਆ। ਹੁਣ ਡਾਕਟਰ ਦਾ ਬੱਚਾ ਹੋਣ ਕਰਕੇ ਇਹਦਾ ਮਤਲਬ ਇਹ ਨਹੀਂ ਕਦੀ ਬਿਮਾਰ ਨਹੀਂ ਹੋਣਾ ਕਿ ਇਹਦਾ ਪਿਓ ਤਾਂ ਡਾਕਟਰ ਹੈ, ਕਿਤੇ ਬਿਮਾਰ ਹੋ ਗਿਆ। ਨਹੀਂ, ਇਹਦਾ ਮਤਲਬ ਇਹ ਹੈ ਕਿ ਜੇ ਬੱਚੇ ਦੇ ਕੋਈ ਬਿਮਾਰੀ ਆਏਗੀ ਵੀ ਤਾਂ ਡਾਕਟਰ ਉਹਦਾ ਬਾਪ ਹੈ, ਹੱਲ ਵੀ ਜਲਦੀ ਹੋ ਜਾਏਗਾ, ਮੁਸ਼ਕਿਲ ਦਾ ਹੱਲ ਵੀ। ਹੁਣ ਫਰਜ਼ ਕਰੋ, ਇਹਨੂੰ ਇਦਾਂ ਸਮਝੋ ਕਿ ਇੱਕ ਬੰਦਾ ਬਿਮਾਰ ਹੈ, ਇੱਕ ਬੱਚਾ ਬਿਮਾਰ ਹੈ, ਅਸੀਂ ਉਹਨੂੰ ਕਿੱਥੇ ਲੈ ਕੇ ਜਾਂਦੇ ਹਾਂ? ਡਾਕਟਰ ਦੇ ਕੋਲ ਲੈ ਕੇ ਜਾਂਦੇ ਆ ਕਿ ਨਹੀਂ? ਔਰ ਡਾਕਟਰ ਕੋਲ ਜਾਂਦੇ ਆ, ਅੱਗੇ ਡਾਕਟਰ ਮਿਲੇ ਨਾ ਮਿਲੇ ਤੁਹਾਡੇ ਤੇ ਨਿਰਭਰ ਨਹੀਂ ਕਰਦਾ। ਹੋ ਸਕਦਾ ਡਾਕਟਰ ਕਿਤੇ ਗਿਆ ਹੋਵੇ, ਜਾਂ ਅੱਗੇ ਉਹ ਕਹਿ ਦੇਵੇ ਕੰਪਾਊਂਡਰ ਜਾਂ ਕੋਈ ਵੀ ਜਿਹੜੇ ਬੈਠੇ ਹੁੰਦੇ ਆ, ਹਾਲੇ ਡਾਕਟਰ ਸਾਹਿਬ ਨਹੀਂ ਆਏ, ਘੰਟਾ ਵੇਟ ਕਰਨੀ ਪੈਣੀ ਹੈ ਤੁਹਾਨੂੰ, ਵੇਟ ਕਰਨੀ ਕਹਿ ਦਿਓ ਪੈਣੀ ਹੈ ਕਿ ਨਹੀਂ? ਫਿਰ ਡਾਕਟਰ ਆਏਗਾ, ਪਰਚੀ ਕੱਟੇਗਾ, ਤੁਹਾਨੂੰ ਦਵਾਈ ਦੇਗਾ, ਉਹ ਕਿੰਨਾ ਟਾਈਮ ਲੱਗਦਾ ਹੈ?
ਪੂਰਾ ਦਿਨ ਨਿਕਲ ਜਾਂਦਾ ਇਹਦੇ 'ਚ। ਤਾਂ ਜੇ ਹੁਣ ਹੁਣ ਫਰਜ਼ ਕਰੋ ਡਾਕਟਰ ਘਰ 'ਚ ਹੀ ਹੈ, ਘਰ 'ਚ ਹੀ ਬੱਚਾ ਬਿਮਾਰ ਹੈ, ਘਰ 'ਚ ਹੀ ਡਾਕਟਰ ਹੈ, ਤਾਂ ਫਿਰ ਉਹਨੂੰ ਆਹ ਪ੍ਰੋਸੈਸ ਵਿੱਚ ਗੁਜ਼ਰਨ ਦੀ ਲੋੜ ਨਹੀਂ ਹੈ। ਬਾਪ ਨੇ ਦੇਖਣਾ ਮੇਰੇ ਬੇਟੇ ਨੂੰ ਬਿਮਾਰੀ ਆਈ, ਫਟਾਫਟ ਦਵਾਈ ਕੱਢ ਕੇ ਲੈ ਬੇਟਾ ਖਾ ਲੈ, ਉਹਨੂੰ ਤੜਫਣ ਦੀ ਲੋੜ। ਉਹ ਜਿਹੜੇ ਪੰਜ ਛੇ ਘੰਟੇ ਕਿ ਘਰ ਤੜਫਿਆ, ਫਿਰ ਘਰੋਂ ਹਸਪੀਟਲ ਜਾਂਦਾ ਤੜਫਿਆ, ਫਿਰ ਡਾਕਟਰ ਦੇ ਇੰਤਜ਼ਾਰ ਵਿੱਚ ਦਰਦ ਨਾਲ ਤੜਫਿਆ, ਫਿਰ ਡਾਕਟਰ ਨੇ ਦਵਾਈ ਦਿੱਤੀ, ਦਵਾਈ ਖਾਣ ਤੱਕ ਤੜਫਿਆ, ਉਹ 'ਚ ਜਿਹੜੇ ਚਾਰ ਪੰਜ ਘੰਟੇ ਲੱਗ ਗਏ, ਤਾਂ ਜੇ ਡਾਕਟਰ ਘਰ 'ਚ ਹੀ ਹੈ, ਬੱਚਾ ਹੀ ਹੈ ਡਾਕਟਰ ਦਾ, ਤਾਂ ਇੰਨਾ ਤੜਫਣ ਉਹਨੂੰ ਜਵਾਬ ਦੇਣਾ ਹੈ ਤੁਸੀਂ, ਗੱਲ ਸਹੀ ਹੈ ਕਿ ਨਹੀਂ? ਇੱਥੋਂ ਇਹੀ ਪਤਾ ਲੱਗਦਾ ਹੈ ਕਿ ਜਦੋਂ ਅਸੀਂ ਵੀ ਆਪਣੇ ਮਾਲਿਕ ਨਾਲ ਰਿਸ਼ਤਾ ਜੋੜ ਕੇ ਰੱਖਾਂਗੇ, ਆਪਣੇ ਮਾਲਿਕ ਨੂੰ ਆਪਣਾ ਬਣਾ ਕੇ ਰੱਖਾਂਗੇ, ਤਾਂ ਜਿੱਥੇ ਦੁਨੀਆ ਤੜਫਦਿਆਂ ਤੜਫਦਿਆਂ ਦੁੱਖਾਂ ਦੀ ਜ਼ਿੰਦਗੀ ਗੁਜ਼ਾਰ ਦਿੰਦੀ ਹੈ, ਤਾਂ ਜੇ ਸਾਡਾ ਮਾਲਿਕ ਸਾਡੇ ਨਾਲ ਹੈ, ਦੁੱਖ ਆਏਗਾ, ਹੱਲ ਵੀ ਜਲਦੀ ਹੋ ਜਾਏਗਾ। ਫਿਰ ਸਾਨੂੰ ਜ਼ਿਆਦਾ ਤੜਫਣ ਦੀ ਲੋੜ। ਇਸ ਲਈ ਫਿਰ ਕਵਾਂਗੇ, ਮੁਰਸ਼ਦ ਦਾ ਨਾਲ ਹੋਣਾ, ਫਕੀਰਾਂ ਦਾ, ਗੁਰੂਆਂ ਰਹਿਬਰਾਂ ਦਾ ਜਾਂ ਭਗਵਾਨ ਦਾ ਨਾਲ ਹੋਣ ਦਾ ਮਤਲਬ ਇਹ ਨਹੀਂ ਕਿ ਤੁਹਾਡੇ ਜੀਵਨ 'ਚ ਕੋਈ ਦੁੱਖ ਨਹੀਂ ਆਣਾ। ਇਹਦਾ ਮਤਲਬ ਇਹ ਹੈ ਕਿ ਜੇ ਦੁੱਖ ਆਇਆ ਵੀ ਤਾਂ ਹੱਲ ਜਲਦੀ ਹੋ ਜਾਣਾ ਹੈ, ਮੁਸ਼ਕਲਾਂ ਚੋਂ ਕੱਢ ਜਲਦੀ ਲੈਣਾ ਹੈ। ਹੁਣ ਜਿੱਦਾਂ ਮਾਈ ਰੂੜੀ ਦੀ ਕਹਾਣੀ, ਕਿੰਨੇ ਸਾਲ ਬਾਅਦ ਬੇੜਾ ਬੰਨੇ ਲਾਇਆ ਸੀ? ਜਵਾਬ ਦੇ ਦਿਓ। ਹੁਣ ਬਾਰਾਂ ਸਾਲ ਕਿਉਂ ਕਿਉਂ ਮਾਈ ਰੂੜੀ ਨੂੰ ਬਾਰਾਂ ਸਾਲ ਰੋਣਾ ਪਿਆ? ਕਦੀ ਸੋਚਿਆ ਇਹਦੇ ਬਾਰੇ? ਸਮਝਦੇ ਹੋ ਕਿ ਨਹੀਂ? ਮਾਈ ਰੂੜੀ ਨੂੰ ਬਾਰਾਂ ਸਾਲ ਕਿਉਂ ਰੋਣਾ ਪਿਆ, ਕਿਉਂ ਤੜਫਣਾ ਗਿਆ? ਮੈਂ ਕਹਿੰਦੇ ਬਾਰਾਂ ਸਾਲ ਲੱਗੇ ਮਾਈ ਰੂੜੀ ਦਾ ਬੇੜਾ ਬੰਨੇ ਲੱਗਣ ਨੂੰ। ਵੈਸੇ ਕਹਿੰਦੇ ਬਾਰਾਂ ਸਾਲ ਨਹੀਂ ਲੱਗੇ ਬੰਨੇ ਲੱਗਣ ਨੂੰ, ਸਮਝਣਾ ਜ਼ਰਾ, ਫਿਰ ਕਿੰਨਾ ਟਾਈਮ ਲੱਗਾ? ਉਹ ਮਾਈ ਰੂੜੀ ਦਾ ਬੇੜਾ ਬੰਨੇ ਲੱਗਣ ਨੂੰ ਤਾਂ ਕੁਝ ਮਿੰਟ ਲੱਗੇ, ਕੁਝ ਸੈਕਿੰਡ ਲੱਗੇ, ਪਰ ਬਾਰਾਂ ਸਾਲ ਜਿਹੜੇ ਲੱਗੇ ਨਾ ਦੁੱਖ ਵਿੱਚ, ਉਹ ਬਾਰਾਂ ਸਾਲ ਇਸ ਲਈ ਲੱਗੇ ਕਿਉਂਕਿ ਮਾਈ ਰੂੜੀ ਹਜ਼ੂਰ ਤੱਕ ਪਹੁੰਚ ਹੀ ਨਹੀਂ ਪਾਈ। ਅਗਰ ਪਹਿਲੇ ਹੀ ਪਹੁੰਚ ਜਾਂਦੀ, ਪਹਿਲੇ ਹੀ ਸਾਲ 'ਚ ਹੀ ਪਹੁੰਚ ਜਾਂਦੀ, ਤਾਂ ਪਹਿਲੇ ਸਾਲ ਹੀ ਬੇੜਾ ਬੰਨੇ। ਅਗਰ ਪਹਿਲੇ ਦਿਨ ਹੀ ਪਹੁੰਚ ਜਾਂਦੀ ਕਿ ਹਜ਼ੂਰ ਬੇੜਾ ਡੁੱਬ ਗਿਆ ਆ ਜਾਓ, ਤਾਂ ਜਿਹੜੇ ਬਾਰਾਂ ਸਾਲ ਬਾਅਦ ਤਾਰ ਸਕਦੇ ਆ ਉਹਨਾਂ ਵਾਸਤੇ ਇੱਕ ਘੰਟੇ ਬਾਅਦ ਤਾਰਨਾ ਕੋਈ ਬੜੀ ਗੱਲ ਸੀ? ਇੱਕ ਦਿਨ ਬਾਅਦ ਤਾਰਨਾ ਕੋਈ? ਜਵਾਬ ਦੇਣਾ ਤੁਸੀਂ। ਹੁਣ ਬੰਦਾ ਕਵੇ ਆ ਮੈਨੂੰ ਬਾਰਾਂ ਦਿਨ ਹੋ ਗਏ ਦਵਾਈ ਨਾਲ ਦਰਦ ਨਾਲ ਤੜਫਦੇ ਨੂੰ, ਤਾਂ ਬਾਰਾਂ ਦਿਨ ਹੋ ਗਏ ਦਰਦ ਨਾਲ ਤੜਫਦੇ ਨੂੰ, ਜਾਂ ਵੀਹ ਦਿਨ ਹੋ ਗਏ ਦਰਦ ਨਾਲ ਤੜਫਦੇ ਨੂੰ, ਡਾਕਟਰ ਸਾਹਿਬ ਤੁਹਾਡੇ ਕੋਲ ਆਇਆ, ਹੁਣ ਦਵਾਈ ਦਿੱਤੀ ਤਾਂ ਹੁਣ ਆਰਾਮ ਆਇਆ, ਤੇ ਫਿਰ ਡਾਕਟਰ ਕੀ ਕਹਿੰਦਾ, ਭਾਈ ਫਿਰ ਵੀਹ ਦਿਨ ਕਿਉਂ ਤੜਫਦਾ ਰਿਹਾ, ਪਹਿਲੇ ਦਿਨ ਹੀ ਆ ਜਾਂਦਾ, ਪਹਿਲੇ ਦਿਨ ਹੀ ਜੁੜ ਜਾਂਦਾ। ਜੇ ਪਹਿਲੇ ਦਿਨ ਹੀ ਆ ਜਾਂਦਾ ਤਾਂ ਆ ਉੱਨੀ ਦਿਨ ਜਿਹੜਾ ਤੜਫਿਆ ਆ, ਲੋੜ ਪੈਣੀ ਸੀ ਤੜਫਣ ਦੀ? ਇਹ ਤੁਸੀਂ ਜਵਾਬ ਦੇਣਾ ਹੈ। ਆਵਾਜ਼ ਨਹੀਂ ਆਈ। ਤਾਂ ਹੁਣ ਫਿਰ ਕਵਾਂਗੇ ਮਾਈ ਰੂੜੀ ਦੇ ਬੇੜੇ ਬੰਨੇ ਲਾਣ ਨੂੰ ਬਾਰਾਂ ਸਾਲ ਕਿਉਂ ਲੱਗੇ? ਇਹ ਹਜ਼ੂਰ ਦੇ ਕਰਕੇ ਨਹੀਂ, ਇਹ ਮਾਈ ਰੂੜੀ ਦੇ ਕਰਕੇ, ਕਿਉਂਕਿ ਮਾਈ ਰੂੜੀ ਬਾਰਾਂ ਸਾਲ ਪਹਿਲਾਂ ਇੱਧਰ ਉੱਧਰ ਹੀ ਘੁੰਮਦੀ ਰਹੀ, ਇੱਧਰ ਉੱਧਰ ਹੀ, ਕਦੀ ਇੱਧਰ ਦੌੜਦੀ ਸੀ, ਕਦੀ ਉੱਧਰ ਦੌੜਦੀ ਸੀ, ਕਦੀ ਇੱਧਰ ਰੋਂਦੀ ਸੀ, ਕਦੀ ਉੱਧਰ ਰੋਂਦੀ ਸੀ, ਪਰ ਟਿਕਾਣੇ ਜਦੋਂ ਪਹੁੰਚੀ ਤਾਂ ਫਿਰ ਇੱਕ ਸੈਕਿੰਡ ਵਿੱਚ ਹੀ ਕੰਮ ਹੋ ਗਿਆ, ਫਿਰ ਪਲਾਂ 'ਚ ਹੀ ਕੰਮ ਹੋ ਗਿਆ।
ਹੁਣ ਜਿਹੜਾ ਬੰਦਾ ਵੀ ਭਟਕਣ 'ਚ ਟਾਈਮ ਖਰਾਬ ਕਰ ਦਿੰਦਾ ਨਾ, ਉਹ ਟਾਈਮ ਭਟਕਣ ਦੇ ਵਿੱਚ ਜਿਹੜਾ ਖਰਾਬ ਹੁੰਦਾ, ਉਹਦੇ ਨਾਲ ਦਰਦ ਵੱਧਦਾ ਹੈ, ਉਹਦੇ ਨਾਲ ਪੀੜਾ ਵੱਧਦੀ ਹੈ। ਤਾਂ ਜੇ ਬੰਦਾ ਸਹੀ ਟਿਕਾਣੇ ਪਹੁੰਚ ਜਾਵੇ ਤਾਂ ਫਿਰ ਜ਼ਿਆਦਾ ਤੜਫਣ ਦੀ ਲੋੜ ਤਾਂ ਕਹਿ ਦਿਓ, ਫਿਰ ਤਾਂ ਬੰਦੇ ਦੀ ਮੁਸ਼ਕਲਾਂ ਦੇ ਹੱਲ ਹੋਣੇ ਸ਼ੁਰੂ। ਹੁਣ ਤੁਸੀਂ ਦੇਖ ਲਓ ਕਿ जिन खुशियों को ढूंढ रहा था मैं सारे संसार में, उन खुशियों को पाया मैंने मालिक के दरबार में। ਹੁਣ ਤੁਸੀਂ ਕਿੰਨਾ ਕੁ ਟਾਈਮ ਲਾਣਾ ਖੁਸ਼ੀਆਂ ਲੱਭਣ ਵਾਸਤੇ ਇੱਧਰ ਉੱਧਰ ਦੌੜ ਕੇ, ਤਾਂ ਜਾਂ ਫਿਰ ਨਿਸ਼ਾਨੇ ਤੇ ਪਹੁੰਚ ਜਾਓ। ਸਮਝਦੇ ਹੋ ਕਿ ਨਹੀਂ? ਨਿਸ਼ਾਨੇ ਤੇ ਪਹੁੰਚ ਗਏ ਤਾਂ ਜ਼ਿਆਦਾ ਜ਼ਿਆਦਾ ਭਟਕਣ ਦੀ, ਤੜਫਣ ਦੀ ਲੋੜ ਹੀ ਨਹੀਂ ਮਾਲਕ ਨੇ।